ਪੀਰੀ Fakiri Mauj ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ। ਦੋਸਤੋ, ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਕਿ ਖੁਦਾਈ ਤਾਕਤਾਂ ਕਦੋਂ ਮਿਲਦੀਆਂ ਨੇ ਤੇ ਕਿੱਦਾਂ ਲੈਣੀਆਂ ਚਾਹੀਦੀਆਂ ਨੇ। ਦੋਸਤੋ, ਅਗਰ ਖੁਦਾਈ ਤਾਕਤਾਂ ਜਿਹਨੂੰ ਕਹਿੰਦੇ ਆ ਲੈਣੀਆਂ ਚਾਹੀਦੀਆਂ, ਗੈਵੀ ਤਾਕਤ ਲੈਣ ਵਾਸਤੇ ਸਾਨੂੰ ਸਵੇਰੇ 4 ਵਜੇ ਉੱਠ ਕੇ, ਸਵੇਰੇ 4 ਵਜੇ ਤੜਕੇ ਵਜ਼ੂ ਕਰਕੇ, ਨਹਾ ਧੋ ਕੇ, ਜੇ ਨਹਾ ਧੋ ਨਹੀਂ ਸਕਦੇ, ਵਜ਼ੂ ਕਰਨ ਤੋਂ ਬਾਅਦ ਬਿਸਮਿੱਲਾ ਦਾ ਜਾਪ ਕਰਨਾ ਚਾਹੀਦਾ ਆ। ਜਦੋਂ ਬਿਸਮਿੱਲਾ ਦਾ ਜਾਪ ਕੀਤਾ ਜਾਂਦਾ ਆ, ਤੁਸੀਂ ਲਗਾਤਾਰ 41 ਦਿਨ ਜਦੋਂ ਬਿਸਮਿੱਲਾ ਦੀ ਜਾਪ ਕਰੋਗੇ, ਬਿਸਮਿੱਲਾ ਪੜ੍ਹੋਗੇ, ਤਾਂ ਤੁਹਾਨੂੰ ਖੁਦਾਈ ਤਾਕਤਾਂ, ਗੈਬੀ ਤਾਕਤਾਂ ਮਿਲਣੀਆਂ ਸ਼ੁਰੂ ਹੋ ਜਾਣੀਆਂ। ਜਿਹੜੀਆਂ ਗੈਬੀ ਤਾਕਤਾਂ ਤੇ ਖੁਦਾਈ ਤਾਕਤਾਂ ਆ, ਜਦੋਂ ਮਿਲਦੀਆਂ ਨੇ, ਫਿਰ ਇੱਕ ਸਰੀਰ ਦੇ ਵਿੱਚ ਨਵੀਂ ਊਰਜਾ ਦਾ ਸੰਚਾਰ ਹੁੰਦਾ ਆ, ਤਾਂ ਬਹੁਤ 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 ਵੱਡੇ ਕੰਮ ਹੋਣੇ ਸ਼ੁਰੂ ਹੋ ਜਾਂਦੇ ਆ। ਤਾਂ ਦੋਸਤੋ, ਇਸ ਚੀਜ਼ ਨੂੰ ਕਰਕੇ ਦੇਖਿਓ, ਤੁਹਾਨੂੰ ਬੜਾ ਇਹਦਾ ਫਾਇਦਾ ਮਿਲੂਗਾ।